SoHungMaharajSherSinghVishnuBhagwanDeJai. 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 SoHungMaharajSherSinghVishnuBhagwanDeJai.
ਤੇਰਾਂ ਭਾਦਰੋਂ ਦੋ ਹਜ਼ਾਰ ਛੇ ਬਿਕਰਮੀ, ਪਿੰਡ ਬੁੱਘੇ, ਜ਼ਿਲ੍ਹਾ ਅੰਮ੍ਰਿਤਸਰ। ਉੱਨੀ ਸੌ ਪੰਜਾਹ ਬਿਕਰਮੀ ਤਾਈਂ ਮਾਤ ਲੋਕ ਵਿੱਚ ਦੇਹ ਪ੍ਰਗਟਾਈ। ਪੰਜ ਜੇਠ ਥਿਤ ਲਖਾ ਕੇ ਮਾਤ ਗਰਭ ਸੇ ਬਾਹਰ ਆ ਕੇ ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ ਬੈਠਾ ਆਪਣਾ ਆਪ ਲੁਕਾ ਕੇ ਕਵਿੰਡ ਨੂੰ ਕਣਕਾ ਪੁਰੀ ਬਣਾ ਕੇ ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ ਐਸਾ ਭਰਮ ਉਹਨਾਂ ਦਾ ਲਾਇਆ। ਮੁਰਲੀ ਮਨੋਹਰ ਨਜ਼ਰੀ ਆਇਆ। ਦੇਖੀ ਉਸ ਇਹ ਸ਼ਕਲ ਨਿਰਾਲੀ, ਮਿਲਿਆ ਆਪ ਉਹਨੂੰ ਬਨਵਾਲੀ। ਕ੍ਰਿਸ਼ਨ ਕਨ੍ਹਈਆ ਆਪਣਾ ਆਪ ਉਪਾ ਕੇ ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ ਰਾਮ ਰੂਪ ਦਾ ਦਰਸ਼ ਦਿਖਾਇਆ, ਹੱਥ ਧਨੁਸ਼ ਚਿੱਲਾ ਚੜਾਇਆ। ਐਸਾ ਬਚਨ ਉਹਨਾਂ ਨੂੰ ਕੀਤਾ, ਕਲ ਯੁਗ ਦਾ ਨਾਸ ਅਸਾਂ ਨੇ ਕੀਤਾ। ਕਲ ਯੁਗ ਪਾਪੀ ਬੜਾ ਹੰਕਾਰੀ, ਪਾਪੀ ਅਪਰਾਧੀ ਦੁਸ਼ਟ ਦੁਰਾਚਾਰੀ। ਕਰਮ ਏਸ ਦਾ ਵੇਖਿਆ ਬਾਬਾ, ਮਹਾਰਾਜ ਸ਼ੇਰ ਸਿੰਘ ਆਇਆ ਡਾਢਾ। ਮੈਂ ਆਪਣਾ ਆਪ ਛੁਪਾਊਂ, ਤੇਰੇ ਹੱਥ ਵਿੱਚ ਕਲਮ ਫੜਾਊਂ। ਸੋਹੰਗ ਸ਼ਬਦ ਦਾ ਰਾਗ ਅਲਾਊਂ, ਚਾਰ ਯੁਗ ਦਾ ਵਰਨ ਕਰਾਊਂ। ਰਾਜਾ ਮਹਾਰਾਜਾ ਨੂੰ ਤਖਤੋਂ ਉਠਾਊਂ, ਦਰ ਦਰ ਧੱਕੇ ਉਹਨਾਂ ਨੂੰ ਪਾਊਂ। ਇੱਕ ਨਾਮ ਲਏ ਜੋ ਮੇਰਾ, ਮਾਤ ਲੋਕ ਵਿੱਚ ਪਾਏ ਨਾ ਫੇਰਾ। ਐਸਾ ਸ਼ਬਦ ਮੈਂ ਆਪ ਲਿਖਾਊਂ, ਮਹਾਰਾਜ ਸ਼ੇਰ ਸਿੰਘ ਨਾਮ ਰਖਾਊਂ। ਨਾਮ ਆਪਣੇ ਦਾ ਕਰਾਂ ਪ੍ਰਤਾਪ, ਬਾਕੀ ਸਭਨਾ ਦਾ ਕਰਨਾ ਨਾਸ। ਬਾਕੀ ਨਾਸ ਸਭਨ ਦਾ ਹੋਇਆ, ਸੋਹੰਗ ਸ਼ਬਦ ਜਦੋਂ ਪ੍ਰਗਟ ਹੋਇਆ। ਓ ਅੰਗ ਸੋਹੰਗ ਮੈਂ ਆਪ ਅਖਵਾਊਂ, ਸਭ ਭੁਲੇਖੇ ਦਿਲ ਤੋਂ ਲਾਹੂੰ। ਐਸੀ ਇੱਕ ਰਚਾਊਂ ਮਾਇਆ, ਦੁਸ਼ਟਾਂ ਤਾਈਂ ਜਿਨ ਭਸਮ ਕਰਾਇਆ। ਭਸਮ ਹੋਣਗੇ ਢੇਰੀ, ਸੱਚਾ ਸਤਿਗੁਰ ਕਰੇ ਨਾ ਦੇਰੀ। ਸਿੱਧ ਵਖਤ ਸਿੱਖਾਂ ਦਾ ਆਇਆ, ਜਿਨ੍ਹਾਂ ਵਿੱਚ ਸਤਿਗੁਰ ਬਹਾਇਆ।
ਐਸੇ ਸਿੱਖ ਜੋ ਮੇਰੇ ਹੋਏ, ਕਲਯੁਗ ਵਿੱਚ ਲੈ ਨਾਲ ਪਰੋਏ। ਉਣੰਜਾ ਕਰੋੜ ਵਿੱਚੋਂ ਭਾਈ, ਇਹਨਾਂ ਸਿੱਖਾਂ ਨੂੰ ਦਿੱਤੀ ਵਡਿਆਈ। ਆਪਣੇ ਸਿੱਖ ਦੀ ਕਰੂੰ ਵਡਿਆਈ। ਬੈਕੁੰਠ ਧਾਮ ਵਿੱਚ ਜੈ ਜੈ ਜੈਕਾਰ ਕਰਾਈ। ਐਸੀ ਲਿਖਤ ਆਪ ਕਰਾ ਕੇ, ਬਾਬੇ ਮਣੀ ਸਿੰਘ ਤੋਂ ਮਾਣ ਦਵਾ ਕੇ, ਪੰਜ ਹਜ਼ਾਰੀ ਦਸ ਹਜ਼ਾਰੀ ਸਿੱਖ ਅਖਵਾ ਕੇ, ਬਹੌਲ ਸਿੰਘ ਉਹਨਾਂ ਦੇ ਨਾਮ ਲਿਖਾ ਕੇ, ਮਾਣਾ ਸਿੰਘ ਨੂੰ ਮਿਲੀ ਵਡਿਆਈ। ਲਾਇਲਪੁਰ ਵਿੱਚ ਜਿਨ ਜੋਤ ਜਗਾਈ, ਸਿੱਖ ਪਾਲ ਉਥੇ ਭਾਈ, ਜਿਸ ਨੂੰ ਕਥਾ ਸਾਡੀ ਸੁਣਾਈ। ਸੁਣ ਕੇ ਬਚਨ ਹੋਇਆ ਅਨੰਦਾ, ਸਤਜੁਗ ਦਾ ਚੜਿਆ ਚੰਦ। ਗਿਆ ਅੰਧੇਰ ਹੋਇਆ ਪ੍ਰਕਾਸ਼, ਸਿੱਖ ਮੇਰੇ ਦਾ ਨਹੀਂ ਵਿਨਾਸ਼। ਉਸਨੇ ਯਾਦ ਅਸਾਂ ਨੂੰ ਕੀਤਾ, ਭਗਵਾਨ ਕ੍ਰਿਸ਼ਨ ਦਾ ਦਰਸ਼ਨ ਦੀਤਾ। ਖੇਤਾਂ ਵਿੱਚ ਸੀ ਸੁੱਤਾ ਜਾ ਕੇ, ਉਥੇ ਮਿਲਿਆ ਪ੍ਰਭੂ ਆ ਕੇ। ਬਾਹੋਂ ਪਕੜ ਬਹਾਇਆ ਉਠਾ ਕੇ, ਸਹਿਸਾ ਸਾਰਾ ਉਹਦਾ ਲਾ ਕੇ, ਮੈਂ ਬੈਠਾ ਕਵਿੰਡ ਵਿੱਚ ਆ ਕੇ, ਰਾਮ ਕ੍ਰਿਸ਼ਨ ਤੋਂ ਸ਼ੇਰ ਸਿੰਘ ਬਣਾ ਕੇ, ਪਿਤਾ ਜਵੰਦ ਸਿੰਘ ਤਾਬੋ ਮਾਈ, ਉਹਨਾਂ ਨੂੰ ਦਿੱਤੀ ਆਪ ਵਡਿਆਈ।
ਜਾਤ ਤਰਖਾਣ ਉਹਨਾਂ ਦੀ ਹੋਵੇ, ਜਿੱਥੇ ਮਹਾਰਾਜ ਸ਼ੇਰ ਸਿੰਘ ਪ੍ਰਗਟ ਹੋਵੇ। ਤਰਖਾਣਾ ਦਾ ਤਖਤ ਬਣਾਇਆ, ਐਸਾ ਮਾਣ ਇਹਨਾਂ ਨੂੰ ਦਵਾਇਆ। ਸਾਰਾ ਸੰਸਾਰ ਚਰਨੀ ਪਾਇਆ, ਆਪਣਾ ਪੇਵ ਆਪ ਖੁਲਾਇਆ। ਬਹੁਤਾ ਇਹਨਾਂ ਪਾਇਆ ਮਾਣ, ਜਿੱਥੇ ਉਪਜਿਆ ਆਪ ਭਗਵਾਨ।
SoHungMaharajSherSinghVishnuBhagwanDeJai. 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 SoHungMaharajSherSinghVishnuBhagwanDeJai.